ਕਿਉਂਕਿ ਟਾਈਮ ਹੈ ਜਿਹੜਾ ਹੁਣ ਵੀ ਆਪਣਾ ਥੋੜ੍ਹਾ ਜਿਹਾ ਖਰਾਬ ਹੋ ਗਿਆ। ਮੈਂ ਪਹਿਲਾਂ ਇਸ ਗੱਲ ਦੀ ਵਧਾਈ ਦਿੰਦਾ ਜਿਹੜੇ ਇੱਥੋਂ ਦੇ ਸੈਲੀਬ੍ਰੇਸ਼ਨ ਕਮੇਟੀ ਦੇ ਮਾਲਕ ਸਾਹਿਬਾਨ ਨੇ, ਸਰਦਾਰ ਪਰਮਿੰਦਰ ਸਿੰਘ ਤੇ ਨੋਨੀ ਸ਼ਰਮਾ ਜੀ ਹੰਡਿਆਇਆ, ਜਿਹੜੇ ਇਹਨਾਂ ਦੇ ਮਨਜੀਤ ਸਿੰਘ ਕਲੇਰ ਦੇ ਖਾਸ ਦੋਸਤ ਨੇ, ਮਿੱਤਰ ਨੇ। ਬਹੁਤ ਵਧੀਆ ਉਹਨਾਂ ਨੇ ਸਿਸਟਮ ਬਣਾਇਆ ਹੈ। ਮੁਬਾਰਕਬਾਦ ਦਿੰਦੇ ਆ, ਪਰ ਥੋੜ੍ਹੀਆਂ ਕਿਤੇ ਨਾ ਕਿਤੇ ਟੈਕਨੀਕਲ ਗਲਤੀਆਂ ਰਹਿ ਜਾਂਦੀਆਂ ਨੇ। ਸੁਝਾਅ ਵੀ ਦੇਵਾਂਗੇ ਉਹਨਾਂ ਨੂੰ ਵੀ ਇਹਨਾਂ ਨੂੰ ਤੁਰੰਤ ਜਿਹੜਾ ਹੈਗਾ ਇਹਦੇ ਵਿੱਚ ਵੀ ਧਿਆਨ ਦੇਣ ਦੀ ਲੋੜ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਇੱਥੇ ਹਰ ਰੋਜ਼ ਹੀ ਚੱਲਦੇ ਨੇ। ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ, ਇੱਕ ਗੀਤ ਦੇ ਨਾਲ ਆਪਾਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ ਬਕਾਇਦਾ ਆਪਾਂ ਜਿਹੜਾ ਹੈਗਾ ਪ੍ਰੋਗਰਾਮ ਅੱਜ ਦਾ ਸ਼ੁਰੂ ਕਰਾਂਗੇ। ਇੱਕ ਇਨਕਲਾਬੀ ਗੀਤ ਤੁਹਾਡੇ ਨਾਲ ਸਾਂਝਾ ਕਰਨਗੇ ਸਾਥੀ ਬਲਜੀਤ ਸਿੰਘ ਮਹਿਤਾ ਜੀ। ਉਹਨਾਂ ਨੂੰ ਬੇਨਤੀ ਹੈ ਵੀ ਉਹ ਸਟੇਜ ਤੇ ਆਉਣ। ਉਸ ਤੋਂ ਬਾਅਦ ਆਪਾਂ ਅੱਜ ਦਾ ਜਿਹੜਾ ਪ੍ਰੋਗਰਾਮ ਆ ਸ਼ੁਰੂ ਕਰਾਂਗੇ। ਸਾਥੀ ਬਲਜੀਤ ਮਹਿਤਾ ਜੀ।
ਪਰਮ ਸਤਿਕਾਰਯੋਗ ਮੁਲਾਜ਼ਮ ਸਾਥੀਓ ਅਤੇ ਅੱਜ ਦੇ ਮਹਿਫਿਲ ਦੇ ਮੇਨ ਹੀਰੋ ਸਰ ਭਗਵੰਤ ਸਿੰਘ ਜੀ, ਮੈਨੂੰ ਗੀਤ ਕਹਿਣ ਦਾ ਹੁਕਮ ਹੋਇਆ, ਪੇਸ਼ ਕਰਨ ਲੱਗਾ। ਸੱਜਣਾ ਸਦਾ ਨੀ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈਂ ਆਪੇ। ਸੱਜਣਾ ਸਦਾ ਨੀ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈਂ ਆਪੇ। ਬਹਿ ਮਨ ਨੂੰ ਸਮਝਾ ਲਈਂ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਇੱਕ ਥਾਲੀ ਵਿੱਚ ਰੋਟੀ ਖਾਂਦੇ, ਨਿੱਕੇ ਹੁੰਦੇ ਵੀਰੇ, ਵੱਡੇ ਹੋਵਣ ਜਾਣ ਵਿਆਹੇ, ਜਾਂਦੇ ਬਦਲ ਵਤੀਰੇ। ਵੱਡੇ ਹੋਵਣ ਜਾਣ ਵਿਆਹੇ, ਜਾਂਦੇ ਬਦਲ ਵਤੀਰੇ। ਜੇ ਆਵਣ ਭਲੇ ਘਰਾਂ ਦੀਆਂ ਧੀਆਂ, ਜੇ ਆਵਣ ਭਲੇ ਘਰਾਂ ਦੀਆਂ ਧੀਆਂ, ਰਹਿੰਦਾ ਵਿੱਚ ਇਤਫਾਕ ਹੈ ਜੀਆਂ, ਖੁਦ ਦੀ ਸਾਂਭ ਲਈਂ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਥੋੜ੍ਹਾ ਜਿਹਾ ਦਿਲ ਵੱਡਾ ਕਰ ਲੈ, ਕੋਈ ਫਰਕ ਨਹੀਂ ਪੈਣਾ। ਲੱਖਾਂ ਇੱਥੋਂ ਗਏ ਸਿਕੰਦਰ, ਸਭ ਕੁਝ ਇੱਥੇ ਹੀ ਰਹਿਣਾ। ਲੱਖਾਂ ਇੱਥੋਂ ਗਏ ਸਿਕੰਦਰ, ਸਭ ਕੁਝ ਇੱਥੇ ਹੀ ਰਹਿਣਾ।
ਕਿਉਂ ਰੱਖਦਾ ਨੀਅਤ ਖੋਟੀ, ਮਿਲਣੀ ਦੋ ਡੰਗ ਦੀ ਰੋਟੀ। ਕਿਉਂ ਰੱਖਦਾ ਨੀਅਤ ਖੋਟੀ, ਖਾਣੀ ਦੋ ਡੰਗ ਦੀ ਰੋਟੀ। ਸੁੱਖ ਚੈਨ ਨਾ ਖਾ ਲਈਂ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਜਿਸ ਘਰ ਦੇ ਵਿੱਚ ਹਾਸੇ ਤੇ ਇਤਵਾਰ ਨਹੀਂ ਹੁੰਦੇ, ਵੱਡਿਆਂ ਅਤੇ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੁੰਦਾ। ਜਿਸ ਘਰ ਦੇ ਵਿੱਚ ਹਾਸੇ ਅਤੇ ਇਤਵਾਰ ਨਹੀਂ ਹੁੰਦਾ, ਵੱਡਿਆਂ ਅਤੇ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੁੰਦਾ, ਉੱਥੇ ਕਦੇ ਨਾ ਬਰਕਤ ਰਹਿੰਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਉੱਥੇ ਕਦੇ ਨਾ ਬਰਕਤ ਰਹਿੰਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਗੱਲ ਖਾਨੇ ਵਿੱਚ ਪਾ ਲਈਂ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਪਿਛਲੇ ਸਮੇਂ ਵਿੱਚ ਝਾਤ ਮਾਰ ਲੈ, ਗੱਲ ਗੁਰਵਿੰਦਰਾ ਪੱਕੀ। ਪਿਛਲੇ ਸਮੇਂ ਵਿੱਚ ਝਾਤ ਮਾਰ ਲੈ, ਗੱਲ ਗੁਰਵਿੰਦਰਾ ਪੱਕੀ। ਜਿਸ ਘਰ ਧੀਆਂ ਜ਼ਿਆਦਾ ਜੰਮਦੀਆਂ, ਉਸ ਘਰ ਕਰੇ ਤਰੱਕੀ। ਜਿਸ ਘਰ ਧੀਆਂ ਜ਼ਿਆਦਾ ਜੰਮਦੀਆਂ, ਉਸ ਘਰ ਕਰੇ ਤਰੱਕੀ। ਧੀਆਂ ਵਰਗਾ ਦਾਨ ਨਾ ਕੋਈ, ਐਵੇਂ ਦੁਨੀਆ ਜਾਂਦੀ ਰੋਈ। ਧੀਆਂ ਵਰਗਾ ਦਾਨ ਨਾ ਕੋਈ, ਐਵੇਂ ਦੁਨੀਆ ਜਾਂਦੀ ਰੋਈ। ਧੀ ਨਾ ਮਾਰ ਮੁਕਾ ਲਈਂ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਇਹ ਵੀ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਂ ਓਏ। ਸੱਜਣਾ ਸਦਾ ਲਈ ਰਹਿਣੇ ਮਾਪੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਥੀ ਬਲਜੀਤ ਮਹਿਤਾ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਮੈਂ ਸਮਝਦਾ ਭਾਵੁਕ ਦੁਨਿਆਵੀ ਗੀਤ ਗਾ ਕੇ ਵਾਹਵਾ ਖੱਟੀ ਹੈ। ਤੇ ਹੁਣ ਆਪਾਂ ਬਕਾਇਦਾ ਸਟੇਜ ਦੀ ਕਾਰਵਾਈ ਸ਼ੁਰੂ ਕਰਦੇ ਹੋਏ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਸਡੀਓ ਸਰਦਾਰ ਬਲਵਿੰਦਰ ਸਿੰਘ ਜੀ ਕੱਟੂ, ਉਹਨਾਂ ਨੂੰ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਇੱਧਰ ਮੇਰੇ ਸੱਜੇ ਹੱਥ ਅਸੀਂ ਕੁਰਸੀਆਂ ਲਾਈਆਂ ਹੋਈਆਂ ਨੇ, ਉਧਰਲੇ ਪਾਸੇ ਆ ਜਾਣ। ਤੇ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਕਾਬਲ ਸਿੰਘ ਜੀ ਰਾਜੀਆ, ਜਿਹੜੇ ਸਾਡੇ ਬਹੁਤ ਸੀਨੀਅਰ ਸਾਥੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆਉਣ। ਉਸ ਤੋਂ ਬਾਅਦ ਸਾਡੇ ਪ੍ਰਧਾਨ ਬ੍ਰਾਂਚ ਦੇ ਰਛਪਾਲ ਔਲਖ ਜੀ।
ਤੇ ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਇਹਨਾਂ ਦੇ ਸਰਦਾਰ ਭਗਵੰਤ ਸਿੰਘ ਜੀ, ਇਹਨਾਂ ਦੇ ਬ੍ਰਦਰ ਸਰਦਾਰ ਮਹਿੰਦਰ ਸਿੰਘ ਜੀ, ਉਹ ਵੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਉਹਨਾਂ ਤੋਂ ਬਾਅਦ ਸਾਡੇ ਦਮਾਦ ਪ੍ਰੋਫੈਸਰ ਹਰਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਦੇ ਉੱਤੇ। ਇਹਨਾਂ ਤੋਂ ਨਰਿੰਦਰ ਸਿੰਘ ਜੀ, ਦਮਾਦ, ਆ ਜਾਓ ਜੀ। ਅੱਛਾ ਜੀ, ਨਰਿੰਦਰ ਸਿੰਘ ਜੀ ਤੇ ਹਰਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆ ਜਾਣ। ਆ ਜਾਓ ਜੀ। ਉਹਨਾਂ ਨੇ ਹੈ। ਚਲੋ। ਤੇ ਸਰਦਾਰ ਬਿੱਕਰ ਸਿੰਘ ਜੀ ਸਰਪੰਚ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਤੇ ਉਹਨਾਂ ਦੇ ਨਾਲ ਹੀ ਡਾਕਟਰ ਜਗਰੂਪ ਸਿੰਘ ਜੀ, ਉਹਨਾਂ ਦੇ ਕੁੜਮ ਸਾਹਿਬ ਨੇ ਦੋਨੇ, ਉਹਨਾਂ ਨੂੰ ਵੀ ਸਟੇਜ ਤੇ ਆਉਣ ਦਾ ਨਿਮੰਤਰਣ ਦਿੱਤਾ ਜਾਂਦਾ ਹੈ। ਤੇ ਉਹਨਾਂ ਦੇ ਨਾਲ ਹੀ ਹੈਪੀ ਜੀ ਬਰਨਾਲੇ ਤੋਂ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਹੁਣ ਆਪਾਂ ਬਕਾਇਦਾ ਅੱਜ ਦਾ ਜਿਹੜੀ ਰਸਮ ਹੈ ਉਹ ਸ਼ੁਰੂ ਕਰਦੇ ਹੋਏ ਸਭ ਤੋਂ ਪਹਿਲਾਂ ਸਾਡੇ ਹਾਰਾਂ ਦੀ ਰਸਮ ਹੈ ਜਿਹੜੀ, ਉਹ ਸ਼ੁਰੂ ਕਰਾਂਗੇ ਅਸੀਂ। ਸਭ ਤੋਂ ਪਹਿਲਾਂ ਮੈਂ ਜੋ ਸਾਥੀ ਸਟੇਜ ਤੇ ਬੈਠੇ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਹਾਰਾਂ ਦੀ ਰਸਮ ਹੈ ਜਿਹੜੀ ਉਹ ਅਦਾ ਕਰਨ। ਹਾਰ ਦਿਓ। ਸੁਖਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਹਾਰ ਦੀ ਰਸਮ ਅਦਾ ਕਰਨ। ਡਾਕਟਰ ਸੁਖਪਾਲ ਸਿੰਘ ਜੀ।
ਟਹਿਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆਪਦੀ ਰਸਮ ਅਦਾ ਕਰਨ। ਸਾਥੀ ਬਲਵਿੰਦਰ ਧਨੇੜ ਜੀ, ਹਰਪਾਲ ਸੌ ਜੀ, ਆਪਣਾ ਹਰਪਾਲ ਸੁਖਪੁਰਾ ਜੀ, ਪ੍ਰਿੰਸੀਪਲ ਕੌਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਆਪ ਦੀ ਰਸਮ। ਇੱਕ ਸਾਡੇ ਏ ਬ੍ਰਾਂਚ ਦੇ ਸਾਥੀ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਸਰਦਾਰ ਈਸਰ ਸਿੰਘ ਜੀ, ਉਹ ਵੀ। ਫੋਟੋ ਇਕੱਠੇ ਕਰਾ ਲਓ ਜੀ, ਪੰਜ ਪੰਜ ਚਾਰ ਚਾਰ ਜਣੇ ਖੜ੍ਹ ਕੇ, ਮਤਲਬ ਵਾਧੂ ਕੰਮ। ਈਸਰ ਜੀ ਆ ਜਾਓ। ਸਾਥੀ ਜਸਵੀਰ ਰੱਲਾ ਜੀ ਹੈਗੇ? ਬੜਾ ਇਹਨਾਂ ਦਾ ਹੈਗਾ ਆਪਸ ਵਿੱਚ ਸਾਥੀਆਂ ਨੂੰ, ਮੈਨੂੰ ਲੱਗਦਾ 24-25 ਸਾਲ ਹੋ ਗਏ, ਦੋਨੇ ਇਕੱਠੇ ਹੀ ਨੇ, ਭੈਣ ਭਰਾਵਾਂ ਵਾਂਗੂ ਰਹਿੰਦੇ ਨੇ, ਬਹੁਤ ਪਿਆਰ ਹੈ ਦੋਨਾਂ ਦਾ ਆਪਸ ਵਿੱਚ, ਸਾਥੀ ਭਗਵਾਨ ਸਿੰਘ ਤੇ ਜਸਵੀਰ ਰੱਲਾ ਜੀ ਦਾ। ਸਾਥੀ ਮੁਖਤਿਆਰ ਸਿੰਘ ਭੱਟੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਜਾ।
ਸਿੱਖਾ ਜੀ, ਅਮਰੀਕ ਜੀ, ਆ ਜਾਓ। ਰਜਿੰਦਰ ਜੀ, ਜੀ ਸਾਹਿਬ ਪਹੁੰਚੇ ਨੇ, ਉਹਨਾਂ ਨੂੰ ਵੀ ਆਇਓ ਜੀ।